ਰਮਨ, ਤੋੜਨ ਤੂੰ ਸਾਗ ਆਈ, ਤੂੰ ਤਾਂ ਇੱਥੇ ਹੀ ਘਰ ਪਾ ਕੇ ਬਹਿ ਗਈ ਯਾਰ, ਚੱਲ ਨਾ ਛੇਤੀ ਦਿਨੇ।
ਕੀ ਕਰਾਂ ਜੀ, ਸਰੋਂ ਤਾਂ ਪੱਕੀ ਪਈ ਆ ਤੇ ਮੈਂ ਆਖ ਮੈਨੂੰ ਆਹ ਬੂਟਾ ਦਿਸ ਗਿਆ ਤੇ ਮੈਂ ਆਖਿਆ ਚਲੋ ਇਹੀ ਲੈ ਕੇ ਚੱਲਦੀ ਆ। ਇਹਦੇ ਪੱਤੇ।
ਇਹ ਕਾਹਦਾ ਬੂਝਾ?
ਇਹ ਹੈਗਾ ਜੀ ਅੱਕ ਦਾ ਤੇ ਇਹਦੇ ਬਹੁਤ ਸਾਰੇ ਫਾਇਦੇ ਨੇ। ਤੇ ਮੈਂ ਆਖਿਆ ਇਹ ਤਾਂ ਹੁਣ ਠੰਡ ਦੌਰਾਨ ਥੋੜ੍ਹਾ ਜਿਹਾ ਮੁਰਝਾ ਜਾਂਦੇ ਨੇਗੇ ਤੇ ਇਹਨਾਂ ਦੇ ਮੈਨੂੰ ਪੱਤੇ ਲੱਭ ਗਏ ਤੇ ਮੈਂ ਆਖਿਆ ਤੁਸੀਂ ਰੋਜ਼ ਕਰਦੇ ਰਹਿਣਾ, ਆਹ ਦੁਖਦਾ ਆਹ ਦੁਖਦਾ, ਤੇ ਮੈਂ ਆਖਿਆ ਚਲੋ ਫਿਰ ਇਹੀ ਵਰਤਦੇ ਹਾਂ ਅੱਜ।
ਇਹ ਕਾਹਦੇ ਚ ਵਰਤੇਂਗੀ ਹੁਣ?
ਤੇ ਚਲੋ ਜੀ ਦੱਸਦੀ ਹਾਂ, ਤੇ ਪਹਿਲਾਂ ਘਰੇ ਤਾਂ ਚੱਲੀਏ। ਹੁਣ ਸਰੋਂ ਦਾ ਸਾਗ ਤਾਂ ਫੇਰ ਹੀ ਬਣੂਗਾ ਜੀ, ਉਧਰੋਂ ਤੋੜ ਕੇ ਲਿਆਉਣਾ ਪਊਗਾ, ਇਹ ਤਾਂ ਪੱਕੀ ਪਈ ਆ ਹੁਣ।
ਆ ਜਾਓ ਫਿਰ।
ਚਲੋ ਲਓ ਜੀ, ਪੱਤਿਆਂ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲੈਨੇ। ਇਹ ਆਪਾਂ ਤੋੜ ਲਿਆਂਦੇ ਸੀ ਕਈ ਪੱਤੇ, ਕਿਉਂਕਿ ਇਹਨਾਂ ਤੇ ਰੇਤਾ ਬਹੁਤ ਲੱਗਿਆ ਹੋਇਆ ਹੈਗਾ।
ਠੀਕ ਹੈ ਜੀ। ਪੰਜ ਸੱਤ ਪੱਤੇ ਲਿਆ ਕੇ ਮਤਲਬ ਚੰਗੀ ਤਰ੍ਹਾਂ ਕੱਪੜੇ ਨਾਲ ਸਾਫ਼ ਕਰ ਲੈਣੇ ਆਪਾਂ।
ਹਾਂਜੀ ਹਾਂਜੀ, ਰੇਤਾ ਬਹੁਤ ਲੱਗ।
ਤੇ ਫਿਰ ਲਾਉਣੇ ਕਿਵੇਂ ਰਮਣ ਇਹ?
ਦੱਸਦੇ ਹਾਂ। ਆਪਾਂ ਤਵਾ ਗਰਮ ਤੇ ਰੱਖਿਆ ਹੋਇਆ ਜੀ, ਗੈਸ ਆਪਾਂ ਔਨ ਕਰ ਲਿਆ।
ਠੀਕ ਹੈ। ਗਰਮ ਕਰਨੇ ਇਹਨਾਂ ਨੂੰ ਤਵੇ ਤੇ?
ਹਾਂਜੀ ਹਾਂਜੀ, ਤੇ ਜੋ ਵੀ ਆਪਾਂ ਤਵਾ ਲੈ ਰਹੇ ਜਾਂ ਤਾਂ ਇਹ ਕੋਈ ਵਾਧੂ ਹੋਣਾ ਚਾਹੀਦਾ ਤੇ ਨਹੀਂ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲੈਣਾ ਜੀ, ਕਿਉਂਕਿ ਇਹਦੇ ਵਿੱਚ ਜ਼ਹਿਰੀਲੇ ਹੁੰਦੇ ਨੇ ਇਹ ਪੱਤੇ, ਵੀ ਚੰਗੀ ਤਰ੍ਹਾਂ ਸਾਫ਼ ਕਰ ਲੈਣਾ।
ਹੂੰ। ਠੀਕ ਹੈ। ਹਾਂ, ਕਹਿੰਦੇ ਹੁੰਦੇ ਆ ਨਾ ਅੱਕ ਜ਼ਹਿਰੀਲਾ ਹੁੰਦਾ।
ਹਾਂਜੀ ਹਾਂਜੀ, ਪਰ ਇਹਦੇ ਫਾਇਦੇ ਬਹੁਤ ਹੁੰਦੇ ਨੇ ਜੀ।
ਹੂੰ। ਠੀਕ ਹੈ ਜੀ।
ਇਹਦੇ ਹੋਰ ਵੀ ਜਿਵੇਂ ਇਹਦੇ ਚੋਂ ਦੁੱਧ ਨਿਕਲਦਾ, ਉਹਦੇ ਵੀ ਬਹੁਤ ਸਾਰੇ ਫਾਇਦੇ ਨੇ। ਜਿਵੇਂ ਅੱਕ ਦਾ ਆਹ ਚੀਜ਼ਾਂ ਤਾਂ ਆਪਾਂ ਤੋੜੀਆਂ ਸੀ, ਕਿੰਨਾ ਦੁੱਧ ਨਿਕਲਿਆ ਸੀਗਾ।
ਆਹ ਸੁਰਾਖਾਂ ਚੋਂ ਨਿਕਲਦਾ ਹੁੰਦਾ ਨਾ।
ਹਾਂਜੀ ਹਾਂਜੀ।
ਹੂੰ।
ਤੇ ਲਓ ਜੀ, ਪੱਤੇ ਤਾਂ ਆਪਾਂ ਸਾਫ਼ ਕਰ ਲਏ ਤੇ ਇੱਕ ਇੱਕ ਕਰਕੇ ਆਪਾਂ ਇਹਦੇ ਉੱਤੇ ਰੱਖਦੇ ਜਾਵਾਂਗੇ ਜੀ। ਮਤਲਬ ਹਾਂਜੀ ਹਾਂਜੀ।
ਤਵੇ ਦੇ ਉੱਤੇ ਸੇਕਣੇ ਇਹ?
ਤੇ ਇੱਕ ਆਪਣੀ ਜੇ ਪਿਓਰ ਤੇਲ ਹੋਵੇ ਨਾ ਸਰ੍ਹੋਂ ਦਾ, ਫਿਰ ਤਾਂ ਬਹੁਤ ਚੰਗੀ ਗੱਲ ਹੈ, ਕਿਉਂਕਿ ਬਾਜ਼ਾਰਾਂ ਵਾਲੇ 'ਚ ਤਾਂ ਅਨੇਕਾਂ ਹੀ ਰਲਾਵਟ ਹੁੰਦੀ ਹੈਗੀ, ਉਹ ਨਹੀਂ ਇੰਨਾ ਅਸਰ ਦਿਖਾਉਂਦੇ ਜੀ।
ਹੂੰ।
ਇਸ ਕਰਕੇ ਜਿਹੜਾ ਘਰ ਦਾ ਕੱਢਿਆ ਪਿਓਰ ਤੇਲ ਆ ਸਰ੍ਹੋਂ ਦਾ, ਉਹੀ ਆਪਾਂ ਲੈਣਾ।
ਹੂੰ।
ਤੇ ਉਹ ਹਾਂਜੀ ਹਾਂਜੀ, ਉਹ ਆਪਾਂ ਇਹਦੇ ਲਾ ਦੇਣਾ ਜੀ ਚੰਗੀ ਤਰ੍ਹਾਂ ਗਰਮ ਕਰਕੇ ਪੱਤਿਆਂ ਨੂੰ।
ਠੀਕ ਹੈ, ਜਿਹੜੇ ਚੋਂ ਕੜੱਤਣ ਆਉਂਦੀ ਹੋਵੇ। ਹੂੰ। ਠੀਕ ਹੈ ਜੀ, ਕਿਉਂਕਿ ਰਮਨ ਸਰੋਂ ਦੇ ਤੇਲ ਦੀਆਂ ਤਾਂ ਮਿਲਾਵਟ ਦੀਆਂ ਵੀਡੀਓ ਵੀ ਬਹੁਤ ਆਉਂਦੀਆਂ ਹਨਾ, ਬਹੁਤ ਜ਼ਿਆਦਾ ਮਿਲਾਵਟ ਆਉਂਦੀ ਹੈ।
ਹਾਂਜੀ ਹਾਂਜੀ, ਆਉਂਦੀਆਂ ਹੀ ਨੇ ਜੀ।
ਪਾਮ ਆਇਲ ਵਗੈਰਾ ਇਹਦੇ 'ਚ ਮਿਲਾ ਦਿੰਦੇ ਨੇ।
ਹਾਂਜੀ ਹਾਂਜੀ, ਤੇ ਇਹ ਆਪਾਂ ਗਰਮ ਗਰਮ ਤੇ ਹੀ ਕਰਨਾ ਤੇ ਉੱਪਰ ਆਪਾਂ ਹਲਦੀ ਪਾ ਦੇਣੀ ਹੈ ਜੀ ਇਹਦੇ।
ਤੇ ਠੀਕ ਹੈ, ਇਹਨੂੰ ਮਤਲਬ ਤੇਲ ਨਾਲ ਚੋਪੜ ਕੇ ਪੱਤੇ ਨੂੰ ਤੇ ਉੱਤੇ ਇਹਦੇ ਹਲਦੀ ਪਾ ਦੇਣੀ ਆ।
ਹਾਂਜੀ। ਹਾਂਜੀ, ਆਹ ਦੇਖੋ ਜੀ, ਐਵੇਂ ਪਾ ਦੇਣੀ ਆ।
ਠੀਕ ਹੈ ਜੀ।
ਤੇ ਲਓ ਜੀ, ਸਾਰੇ ਪੱਤੇ ਆਪਾਂ ਐਵੇਂ ਹੀ ਕਰ ਲਾਂਗੇ ਜਿੰਨੇ ਕੁ ਆਪਾਂ ਨੂੰ ਚਾਹੀਦੇ ਨੇ। ਹੁਣ ਜਿਵੇਂ ਤੁਸੀਂ ਕਹਿੰਦੇ ਹੋ ਵੀ ਗੋਡਾ ਬਹੁਤ ਦੁਖਦਾ ਗਾ ਤੇ ਜਿਵੇਂ ਸੋਜ ਆ ਜਾਂਦੀ ਹੈ ਕਈ ਵਾਰ ਕਈ ਵਾਰ ਆਪਾਂ।
ਹੂੰ। ਆ ਸਿਆਲਾਂ 'ਚ ਆ ਕੇ ਰਮਨ ਐਂ ਹੋ ਜਾਂਦਾ ਹਨਾ, ਜਿਵੇਂ ਹੁਣ ਉੱਥੇ ਤੁਰੇ ਫਿਰਦੇ ਰਹੇ ਰਮਨ, ਤੇ ਜਦੋਂ ਜ਼ਿਆਦਾ ਤੋਰਾ ਫੇਰਾ ਕਰਨ ਫਿਰ ਉਦੋਂ ਦਰਦ ਕਰਨ ਲੱਗ ਜਾਂਦਾ, ਤੇ ਉਹ ਸੈੱਟ ਹੋ ਜਾਂਦਾ ਇਹਦੇ ਨਾਲ ਹੈ।
ਹਾਂਜੀ ਹਾਂਜੀ। ਹਾਂਜੀ, ਤੇ ਸੈੱਟ ਹੋ ਜਾਂਦਾ। ਜਿਵੇਂ ਹੁਣ ਸੋਜ ਆ ਜਾਂਦੀ ਹੈ ਕਈ ਵਾਰ, ਕਈ ਵਾਰ ਕਿਸੇ ਨੂੰ ਗਠੀਆ ਹੁੰਦਾ, ਯੂਰਿਕ ਐਸਿਡ ਹੁੰਦਾ, ਵੀ ਸੋਜ ਬਹੁਤ ਆਈ ਪਈ ਹੁੰਦੀ ਹੈਗੀ ਤੇ ਉਹਦੀ ਵਜ੍ਹਾ ਕਰਕੇ ਦਰਦ ਬਹੁਤ ਜ਼ਿਆਦਾ, ਇੱਕ ਇੱਕ ਵੀ ਠੰਡ ਦੇ ਦੌਰਾਨ ਤਾਂ ਬਹੁਤ ਹੀ ਜ਼ਿਆਦਾ ਅਕੜਨ ਮਹਿਸੂਸ ਹੋਣ ਲੱਗ ਜਾਂਦੀ ਹੈਗੀ।
ਹੂੰ।
ਤੇ ਉੱਥੇ ਆਪਾਂ ਇਹਨਾਂ ਨੂੰ ਵੀ ਗਰਮ ਗਰਮ ਕਰਕੇ ਬੰਨਣੇ ਤਾਂ ਨਿੱਘੇ ਨਿੱਘੇ ਨੇ ਜੀ।
ਹੂੰ।
ਉਹ ਆਪਾਂ ਇਹਨਾਂ ਨੂੰ ਕੇਰਾ ਵੀ ਗਰਮ ਕਰ ਲੈਣੇ ਤੇ ਉੱਪਰ ਦੇ ਆਪਾਂ ਇਹਦੇ ਪਾ ਦੇਣੀ ਆ ਹਲਦੀ।
ਠੀਕ ਹੈ ਜੀ।
ਹਲਦੀ ਵੀ ਆਪਾਂ ਕੋਈ ਐਵੇਂ ਨਹੀਂ ਹੈਗੀ ਵੀ ਬਾਜ਼ਾਰ ਵਾਲੀ ਪਾਉਣੀ ਹੈਗੀ, ਇਹ ਵੀ ਵਧੀਆ ਹਲਦੀ ਹੋਣੀ ਚਾਹੀਦੀ ਹੈ ਜੀ। ਇਹ ਘਰ ਦੀ ਹਲਦੀ, ਹਾਂਜੀ, ਤੇ ਉਹਨੂੰ ਆਪਾਂ ਆਪ ਹੀ ਪੀਸਿਆ ਹੋਵੇ, ਕਿਉਂਕਿ ਹੁਣ ਬਾਜ਼ਾਰ 'ਚ ਇਹ 'ਚ ਵੀ ਰਲਾਵਟ ਹੁੰਦੀ, ਇਹ ਨਹੀਂ ਇੰਨਾ ਅਸਰ ਕਰਦੀ ਜੀ।
ਇਹ ਵੀ ਆਪਣੇ ਘਰ ਦੀ ਹਲਦੀ ਹੋਵੇ ਵਧੀਆ ਹੈ। ਹੂੰ। ਠੀਕ ਹੈ ਜੀ।
ਇਸ ਕਰਕੇ ਜਿਹੜੇ ਘਰ ਦੀ ਹਲਦੀ ਉਹ ਹੋਵੇ ਤਾਂ ਬਹੁਤ ਚੰਗੀ ਗੱਲ ਹੈ।
ਹੂੰ। ਮਤਲਬ ਇਹ ਲੋਟ ਹਲਦੀ ਭੁੱਕ ਦੇਣੀ ਆਪਾਂ ਤੇਲ ਨਾਲ ਸਮਾਰ ਕੇ ਇਹਨਾਂ ਨੂੰ ਚੋਪੜ ਕੇ, ਮਤਲਬ ਥੋੜਾ ਥੋੜਾ ਤੇਲ ਲਾ ਕੇ ਇਹਨਾਂ ਤੇ।
ਹਾਂਜੀ, ਤੇ ਨਹੀਂ ਆਪਾਂ ਬਸ। ਹਾਂਜੀ ਹਾਂਜੀ, ਤੇ ਐਵੇਂ ਆਪਾਂ ਲਾ ਕੇ ਵੀ ਜਿਵੇਂ।
ਹੂੰ। ਆਹ ਬੁਲਬੁਲੇ ਜਿਹੇ ਦੇਖੀ ਕਿੱਡੇ ਸੋਹਣੇ ਬਣ ਗਏ ਇਹਦੇ ਤੇ ਹਨਾ।
ਹਾਂਜੀ, ਤੇ ਸਾਰੇ ਆਪਾਂ ਐਵੇਂ ਉਹ ਕਰ ਲਾਂਗੇ ਪੱਤਿਆਂ ਨੂੰ ਚੰਗੀ ਤਰ੍ਹਾਂ ਗਰਮ ਕਰਕੇ।
ਹੂੰ।
ਜਦੋਂ ਇਹ ਲਾਉਣਾ ਉਹਦੀ ਪ੍ਰੋਸੈਸ ਕਰਨਾ ਹੀ ਨਹੀਂ ਹੈਗਾ ਵੀ ਆਪਾਂ ਪਹਿਲਾਂ ਹੀ ਬਣਾ ਕੇ ਰੱਖ ਲੈਣਾ ਗਾ।
ਇਹ ਕਿੰਨਾ ਟਾਈਮ ਬੰਨ ਕੇ ਰੱਖਣੇ ਰਮਨ ਇਹ ਫਿਰ?
ਇਹ ਆਪਾਂ ਸਾਰੀ ਰਾਤ ਬੰਨ੍ਹ ਕੇ ਰੱਖ ਸਕਦੇ ਹਾਂ ਜੀ।
ਠੀਕ ਹੈ ਜੀ।
ਨਹੀਂ, 4-5 ਘੰਟੇ ਤਾਂ ਬੰਨੀ ਰੱਖਣੇ, ਫੇਰ ਹੀ ਅਸਰ ਕਰ।
ਬਸ ਰੋਟੀ ਵਾਲਾ ਸਿਸਟਮ ਕਰਨਾ, ਮਤਲਬ ਜਿਵੇਂ ਰੋਟੀ ਚੋਪੜਦੇ ਆ ਹਨਾ,
ਹਾਂਜੀ, ਰੋਟੀ ਵਾਲੀ ਸਿਸਟਮ ਹੈ ਜੀ।
ਮਤਲਬ ਰੋਟੀ ਵਾਂਗੂ ਇਹਨੂੰ ਗਰਮ ਕਰਕੇ ਸੇਕ ਕੇ ਤੇ ਉੱਤੇ ਤੇਲ ਨਾਲ ਚੋਪੜ ਕੇ ਉੱਤੇ ਹਲਦੀ ਭੁੱਕ ਦੇਣੀ ਆ।
ਹਾਂਜੀ, ਤੇ ਜੇਕਰ ਵੀ ਸਰੋਂ ਦਾ ਤੇਲ ਆਪਣਾ ਐਵੇਂ ਹੋਵੇ ਵੀ ਰਲਾਵਟ ਰਲੂਟ ਵਾਲਾ ਵੀ ਨਹੀਂ ਕਢਾਇਆ ਹੈਗਾ, ਫਿਰ ਇਹਦੀ ਥਾਂ ਆਪਾਂ ਜੇਕਰ ਕਪੂਰ ਦਾ ਤੇਲ ਵੀ ਲਾਉਂਦੇ ਹਾਂ, ਉਹ ਵੀ ਆਪਣੀ ਸੋਜ ਘੱਟ ਕਰਦਾ, ਜੋੜਾਂ 'ਚ ਦਰਦ ਨੂੰ ਸੈੱਟ ਕਰਦਾ ਗਾ।
ਹੂੰ।
ਕਪੂਰ ਦਾ ਤੇਲ ਵੀ ਆਪਾਂ ਲਿਆ ਕੇ ਇਹਦੇ ਉੱਪਰ ਲਾ ਸਕਦੇ ਹਾਂ ਜੀ।
ਠੀਕ ਹੈ ਜੀ, ਕਪੂਰ ਦਾ ਤੇਲ ਵੀ ਲਾ ਸਕਦੇ ਆ।
ਹਾਂਜੀ।
ਤੇ ਆਹ ਬੁਲਬੁਲੇ ਜਿਹੇ ਬੰਨ ਕੇ ਰਮਣ ਹੈ।
ਹਾਂਜੀ, ਇਹ ਹਲਦੀ ਵੀ ਇਹਦੇ ਵਿੱਚ ਘਿਓ 'ਚ ਗਰਮ ਹੋ ਜੂਗੀ ਤੇ ਇਹਨੂੰ ਆਪਾਂ ਨਿੱਘੀ ਨਿੱਘੀ ਜਿੱਥੇ ਵੀ ਆਪਣੇ ਜੋੜਾਂ 'ਚ ਦਰਦ ਹੈ ਉੱਥੇ ਆਪਾਂ ਬੰਨ੍ਹ ਕੇ ਉੱਪਰ ਦੇ ਆਪਾਂ ਕੱਪੜਾ ਲਪੇਟ ਲੈਣਾ ਜੀ।
ਹੂੰ।
ਤੇ ਚਲੋ ਜੀ, ਬੰਨ੍ਹ ਕੇ ਦਿਖਾਉਂਦੇ, ਗਰਮ ਹੋ ਗਏ।
ਠੀਕ ਹੈ ਜੀ। ਗਰਮ ਹੋ ਗਏ। ਜ਼ਿਆਦਾ ਗਰਮ ਤਾਂ ਨਹੀਂ ਰਮਣ, ਕਿਤੇ ਗੋਡਾ ਮਚਾ ਦੇ ਮੇਰਾ।
ਹਾਂਜੀ। ਹਾਂਜੀ, ਬਸ ਆਪਾਂ ਹੱਥਾਂ ਤੇ ਰੱਖ ਲਾਂਗੇ ਵੀ ਜਿੰਨੇ ਕੁ ਆਪਣੇ ਹੱਥ ਸਹਿ ਸਕਣ। ਉਸ ਤੋਂ ਬਾਅਦ ਆਪਾਂ ਗੋਡੇ ਤੇ ਉਹ ਕਰ ਲਾਂਗੇ ਜੀ।
ਠੀਕ ਹੈ ਜੀ। ਫਿਰ ਆਪਾਂ ਥੋੜ੍ਹਾ ਜਿਹਾ ਮਤਲਬ ਕੋਸੇ ਜਿਹੇ ਵੀ ਕਰ ਸਕਦੇ ਇਹਨਾਂ ਨੂੰ, ਹਨਾ, ਠਾਰ ਸਕਦੇ ਹਾਂ ਜੇ ਜ਼ਿਆਦਾ ਗਰਮ ਹੋ ਗਏ।
ਹਾਂਜੀ, ਤੇ ਇਸ ਅੱਕ ਦੇ ਹੋਰ ਵੀ ਬਹੁਤ ਸਾਰੇ ਫਾਇਦੇ ਨੇ ਜੀ, ਬਹੁਤ ਸਾਰੇ ਇਹ ਰੋਗਾਂ 'ਚ ਕੰਮ ਆਉਂਦਾ ਗਾ ਜਿਹੜਾ ਦੇਸੀ ਅੱਕ ਹੈਗਾ।
ਹੂੰ।
ਤੇ ਹੁਣ ਆਪਾਂ ਇਹਨੂੰ ਬਸ ਇਹਨਾਂ ਲਈ ਜਿਹੜੇ ਹੁਣ ਚੀਜ਼ਾਂ ਨਹੀਂ ਖਾ ਸਕਦੇ, ਮਤਲਬ ਕਈ ਵਾਰ ਕਿਸੇ ਨੂੰ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ, ਨਹੀਂ ਗੋਲੀਆਂ ਖਾ ਸਕਦੇ ਜਾਂ ਨਹੀਂ ਕੋਈ ਦਵਾਈ ਲੈ ਸਕਦੇ ਦੇਸੀ, ਜੇ ਹੋਰ ਵੀ ਕਿਸੇ ਵਜ੍ਹਾ ਕਰਕੇ ਵੀ ਉਹਨਾਂ ਨੂੰ ਐਵੇਂ ਹੁੰਦਾ ਵੀ ਅਸੀਂ ਜੋੜਾਂ ਦੀ ਦਵਾਈ ਵੀ ਅੱਡ ਤੋਂ ਨਹੀਂ ਲੈ ਸਕਦੇ, ਵੀ ਦੂਜੀ ਦਵਾਈ ਚੱਲ ਰਹੀ ਹੈ ਬਹੁਤ ਜ਼ਿਆਦਾ, ਤਾਂ ਵੀ ਉਹਨਾਂ ਨੂੰ ਤਕਲੀਫ ਆਉਂਦੀ ਹੈ, ਤੇ ਉਦੋਂ ਆਪਾਂ ਇਹ ਤਰੀਕਾ ਅਪਣਾ ਸਕਦੇ ਹਾਂ।
ਹੂੰ। ਹੂੰ।
ਨਹੀਂ ਹੁਣ ਆਪਾਂ ਵੀ ਐਵੇਂ ਹੁੰਦਾ ਵੀ ਦਵਾਈਆਂ ਖਾ ਖਾ ਕੇ ਕੀ ਉਹ ਕਰਨਾ, ਤੇ ਉਦੋਂ ਇਹ ਤਰੀਕਾ ਵਰਤਿਆ ਜਾਂਦਾ, ਕੋਈ ਇਹਦਾ ਸਾਈਡ ਇਫੈਕਟ ਨਹੀਂ, ਬਹੁਤ ਵਧੀਆ ਰਿਜ਼ਲਟ ਆਉਂਦਾ।
ਹੂੰ।
ਜਿਵੇਂ ਸੋਜ ਆ ਜਾਂਦੀ ਹੈ ਜੀ ਤੇ ਦਰਦ ਜਦੋਂ ਬਹੁਤ ਜ਼ਿਆਦਾ ਹੁੰਦਾ, ਆਪਾਂ ਨੂੰ ਐਵੇਂ ਲੱਗਦਾ ਵੀ ਹਾਏ ਆਪਾਂ ਕਰੀਏ ਤਾਂ ਕਰੀਏ ਕੀ, ਤੇ ਇਹ ਚੀਜ਼ ਅਜਮਾ ਕੇ ਜ਼ਰੂਰ ਦੇਖਿਓ, ਨਾਲੇ ਤਾਂ ਦਰਦ ਤੋਂ ਟਿਕਾ ਰੱਖੂਗੀ ਜੀ ਆਪਾਂ ਨੂੰ, ਤੇ ਨਾਲੇ ਜਿਹੜੀ ਸੋਜ ਆਈ ਹੁੰਦੀ ਹੈ ਉਹਨੂੰ ਵੀ ਇਹ ਬਿਲਕੁਲ ਖਤਮ ਕਰ ਦੂ ਜੀ।
ਹੂੰ। ਹਾਂਜੀ।
ਆਪਾਂ ਇਹਨੂੰ ਜੇਕਰ ਰੋਜ਼ਾਨਾ।
ਹਲਕੀ ਹਲਕੀ ਮੁਸ਼ਕ ਜੀ ਤਾਂ ਆਉਣ ਲੱਗ ਜਾਂਦੀ ਆ ਨਾ ਇਹਦੇ ਚੋਂ ਜਦੋਂ ਆਪਾਂ ਗਰਮ ਕਰਦੇ ਆ।
ਹਾਂਜੀ ਹਾਂਜੀ ਹਾਂਜੀ, ਤੇ ਜਿਨ੍ਹਾਂ ਦੇ ਸੋਜ ਆਈ ਹੋਈ ਹੈ ਨਾ, ਤਾਂ ਤੁਸੀਂ ਥੋੜ੍ਹੇ ਜਿਹੇ ਦਿਨ ਹੀ ਅਜ਼ਮਾ ਕੇ ਦੇਖਿਓ ਇਹਨੂੰ, ਤੇ ਤੁਸੀਂ ਦੇਖੋਗੇ ਵੀ ਜਿਹੜੇ ਸਾਡੇ ਸੋਜ ਆਈ ਹੋਈ ਸੀ ਉਹ ਬਿਲਕੁਲ ਗਾਇਬ ਹੋ ਗਈ।
ਹੂੰ।
ਜਿਵੇਂ ਗਿੱਟਿਆਂ ਤੇ ਆ ਜਾਂਦੀ ਹੈ, ਜਿਵੇਂ ਠੰਡ ਦੌਰਾਨ ਪੈਰਾਂ ਤੇ ਵੀ ਆ ਜਾਂਦੀ ਹੈ, ਜਾਂ ਜੋੜਾਂ ਤੇ, ਜਿਵੇਂ ਗਿੱਟੇ ਹੋ ਗਏ, ਗੋਡੇ ਹੋ ਗਏ, ਕੂਹਣੀਆਂ ਹੋ ਗਈਆਂ, ਜੋ ਸਵੈਲਿੰਗ ਜੀ ਹੋ ਜਾਂਦੀ ਹੈ, ਉੱਥੇ ਤੁਸੀਂ ਇਹ ਵਰਤ ਕੇ ਦੇਖਿਓ, ਬਹੁਤ ਜ਼ਿਆਦਾ ਜਿਹੜੀ ਸੋਜ ਹੈਗੀ ਉਹ ਘੱਟ ਹੋ ਜੂ ਜੀ।
ਹੂੰ। ਹਾਂਜੀ।
ਲਗਾਤਾਰ ਲਾਉਣਾ, ਰੋਜ਼ਾਨਾ ਪੈਣ ਲੱਗੇ ਲਗਾ ਸਕਦੇ ਆ, ਤੇ ਸਵੇਰੇ ਆਪਾਂ ਇਹਨੂੰ ਲਾ ਦੇਣਾ। ਤੇ ਚਲੋ ਜੀ, ਹੁਣ ਇਹ ਠੰਡੇ ਠੰਡੇ ਨਾ ਹੋ ਜਾਣ ਤੇ ਲਗਾ ਲਈਏ।
ਠੀਕ ਹੈ ਜੀ, ਹੁਣ ਲੱਗ ਗਏ ਜੀ ਆਪਾਂ। ਹਾਂਜੀ, ਚਲੋ ਜੀ ਫਿਰ। ਗਰਮ ਤਾਂ ਨਹੀਂ ਰਹਿਣਾ?
ਨਹੀਂ ਨਹੀਂ ਜੀ, ਨਿੱਘੇ ਨਿੱਘੇ ਨੇ ਜੀ, ਆਰਾਮ ਆਊਗਾ ਜੀ।
ਆਹਾ ਹਾ ਹਾ ਹਾ। ਹੂੰ।
ਤੇ ਲਓ ਜੀ, ਇਸ ਪ੍ਰਕਾਰ ਆਪਾਂ ਜਿੱਥੇ ਵੀ ਆਪਣਾ ਲੱਗਦਾ ਵੀ ਪੇਨ ਹੋ ਰਹੀ ਇੱਥੇ ਹੀ ਹੋ ਰਹੀ ਸੀ।
ਠੀਕ ਹੈ, ਆਹ ਗਰਮ ਸੀ ਹਾਂ ਥੋੜਾ ਜਿਹਾ ਇੱਥੇ ਜੀ ਹੋ ਰਹੀ ਸੀ ਰਮਣ। ਤੇ ਇਹ ਹੁਣ ਮਤਲਬ ਸਾਰੀ ਰਾਤ ਰੱਖਣਾ ਮੈਂ?
ਹਾਂਜੀ, ਸਾਰੀ ਰਾਤ ਬਸ ਆਪਾਂ ਐਵੇਂ ਰੱਖ ਲੈਣਾ। ਇਹ ਮਤਲਬ ਆਪਾਂ ਜਿਵੇਂ ਰੱਖਾਂਗੇ ਉਵੇਂ ਹੋ ਜਾਣਗੇ, ਕਿਉਂਕਿ ਗਰਮ ਕਰੇ ਤੋਂ ਇਹ ਉਵੇਂ ਸ਼ੇਪ ਲੈ ਲੈਂਦੇ ਆ।
ਆਹਾ ਹਾ ਓਏ। ਠੀਕ ਹੈ। ਇਹ ਗੋਡਾ ਖੱਟਾ ਹੋ ਜੂ ਰਮਣ ਮੇਰਾ ਤਾਂ ਯਾਰ।
ਤੇ ਫਿਰ ਅਸਰ ਵੀ ਆਊਗਾ ਜੀ। ਇਹ ਤਾਂ ਲੈ ਜੂ, ਹਲਦੀ ਦਾ ਤਾਂ ਕੀ ਹੈ, ਹਲਦੀ ਤਾਂ ਬਹੁਤ ਚੰਗੀ ਹੈ ਜੀ, ਐਂਟੀਬਾਇਓਟਿਕ ਹੈਗੀ।
ਹੂੰ।
ਤੇ ਲਓ ਜੀ, ਇਸ ਪ੍ਰਕਾਰ ਆਪਾਂ।
ਬੰਨਦੀ ਰਮਣ, ਕੱਸ ਕੇ ਬੰਨਦੀ ਪੂਰਾ ਚੰਗਾ।
ਹਾਂਜੀ।
ਇਹ ਚੱਕੋ ਜੀ। ਤੇ ਐਸ ਲੋਟ ਕਰਕੇ ਬੰਨ ਲੈਣਾ ਆਪਾਂ ਹੈ।
ਲਓ ਜੀ। ਹਾਂਜੀ,
ਹੂੰ। ਬਾਈ ਤੋਂ ਆਏ ਉੱਤੋਂ ਗੰਢ ਤੇ।
ਚੰਗੀ ਤਰ੍ਹਾਂ ਬੰਨ ਲੈਣਾ ਜੀ।
ਹੂੰ। ਆ ਗੰਢ ਦੇ ਦੂਏ ਪਾਸੇ ਦੀ।
ਤੇ ਥੋੜਾ ਜਿਹਾ ਵੀ ਘੱਟ ਹੀ ਮੋੜਿਓ, ਵੀ ਐਵੇਂ ਜੀ ਰੱਖਿਓ, ਕਿਉਂਕਿ ਜੋੜ ਆ।
ਹੂੰ। ਬਸ ਐ ਸਿੱਧਾ ਜਿਹਾ ਰੱਖ ਲੂੰਗਾ, ਮੋੜੂੰਗਾ ਨਾ।
ਹਾਂਜੀ, ਜੋੜ ਆ ਗਿਆ ਨਾ ਇਹ, ਫਿਰ ਲੈ ਨਾ ਜਾਵੇ ਪੱਟੀ।
ਹੂੰ।
ਤੇ ਲਓ ਜੀ, ਇਸ ਪ੍ਰਕਾਰ ਆਪਾਂ ਬੰਨ ਲੈਣੀ ਹੈ, ਪੂਰੀ ਰਾਤ ਰੱਖਾਂਗੇ ਤੇ ਜਿਹੜਾ ਰਿਜ਼ਲਟ ਆ ਉਹ ਬਹੁਤ ਵਧੀਆ ਆਊਗਾ, ਸੋਜ ਵੀ ਘੱਟ ਹੋ ਜੂਗੀ ਤੇ ਜਿਹੜਾ ਇਹਦੇ ਵਿੱਚ ਦਰਦ ਹੁੰਦਾਗਾ ਉਹ ਵੀ ਘੱਟ ਹੁੰਦਾ, ਕਿਉਂਕਿ ਇਹ ਪੱਤੇ ਵੀ ਬਹੁਤ ਜ਼ਿਆਦਾ ਫਾਇਦਾ ਕਰਦੇ ਨੇਗੇ ਸੋਜ ਨੂੰ ਘੱਟ ਕਰਨ ਵਿੱਚ।
ਹੂੰ।
ਤੇ ਸਰੋਂ ਦਾ ਤੇਲ ਹੋ ਗਿਆ, ਹਲਦੀ ਹੋ ਗਈ, ਇਹਨਾਂ ਦਾ ਤਾਂ ਕੋਈ ਅੰਤ ਹੀ ਨਹੀਂ ਜੀ, ਬਹੁਤ ਫਾਇਦਾ ਕਰਦੇ ਨੇ।
ਪਰ ਮੈਂ ਫੇਰ ਵੀ ਕਹਿ ਰਹੀ ਹਾਂ ਵੀ ਜੇਕਰ ਤੁਸੀਂ ਕਪੂਰ ਸਰ੍ਹੋਂ ਦਾ ਤੇਲ ਪਿਓਰ ਨਹੀਂ ਹੈਗਾ ਤਾਂ ਕਪੂਰ ਦਾ ਤੇਲ ਵੀ ਤੁਸੀਂ ਇਹਦੇ ਤੇ ਲਾ ਕੇ ਬੰਨ੍ਹ ਸਕਦੇ ਹੋ, ਫਿਰ ਬਹੁਤ ਹੀ ਜ਼ਿਆਦਾ ਫਾਇਦਾ ਹੁੰਦਾ ਜੀ।
ਕਪੂਰ ਦਾ ਤੇਲ ਵੀ ਆਪਾਂ ਵਰਤ ਸਕਦੇ ਹਾਂ ਮਤਲਬ ਉੱਤੇ ਲਾਉਣ ਵੇਲੇ?
ਹਾਂਜੀ, ਉਹ ਵੀ ਜੋੜਾਂ ਦੇ ਦਰਦ 'ਚ ਬਹੁਤ ਜ਼ਿਆਦਾ ਵਧੀਆ ਰੋਲ ਅਦਾ ਕਰਦਾ ਗਾ, ਮਤਲਬ ਜੋੜਾਂ ਦਾ ਜਿਹੜਾ ਦਰਦ ਆ ਉਹਨੂੰ ਘੱਟ ਕਰਦਾ ਗਾ।
ਹੂੰ। ਤੇ ਰਮਨ, ਜਿਹੜਾ ਇਹਦੇ ਚੋਂ ਹਲਕਾ ਹਲਕਾ ਸੇਕ ਜਿਹਾ ਨਿਕਲ ਰਿਹਾ, ਮਤਲਬ ਉਹ ਹਲਦੀ ਕਰਕੇ ਨਿਕਲ ਰਿਹਾ ਜਾਂ ਕਿਵੇਂ?
ਹਾਂਜੀ, ਕੁਛ ਤਾਂ ਇਹ ਨਿੱਘੇ ਨੇ, ਕੁਛ ਇਹ ਮਤਲਬ ਗਰਮੈਸ਼ ਦਊਗਾ, ਜਿਹੜੀ ਸੋਜ ਆ ਉਹਨੂੰ ਵੀ ਘੱਟ ਕਰੂਗਾ ਤੇ ਦਰਦ ਨੂੰ ਵੀ ਚੁੱਕ ਲੂ, ਮਤਲਬ ਦਰਦ ਨੂੰ ਵੀ ਘੱਟ ਕਰੂਗਾ ਜੀ।
ਹੂੰ
ਸੋ ਬਹੁਤ ਵਧੀਆ ਮਤਲਬ ਫਰਕ ਮਹਿਸੂਸ ਹੋਊਗਾ ਇਸ ਚੀਜ਼ ਦੇ ਨਾਲ।
ਹੂੰ
ਇਹਦੀ ਥਾਂ ਆਪਾਂ ਕਪੂਰ ਦਾ ਤੇਲ ਵੀ ਵਰਤ ਸਕਦੇ ਹਾਂ ਜੇਕਰ ਪਿਓਰ ਸਰ੍ਹੋਂ ਦਾ ਤੇਲ ਨਹੀਂ ਹੈਗਾ, ਕਿਉਂਕਿ ਕਪੂਰ ਦਾ ਜਿਹੜਾ ਤੇਲ ਆ ਉਹ ਵੀ ਮਤਲਬ ਜਿਹੜਾ ਦਰਦ ਕੋਈ ਵੀ ਆਪਣੇ ਮਤਲਬ ਜੋੜਾਂ 'ਚ ਉਹਨੂੰ ਘੱਟ ਕਰਦਾ ਜੀ।
ਹੂੰ
ਸੋ ਉਹ ਵੀ ਆਪਾਂ ਵਰਤ ਸਕਦੇ ਹਾਂ ਤੇ ਇਹਦੇ ਨਾਲ ਬਹੁਤ ਫਾਇਦਾ ਹੁੰਦਾ ਜੀ। ਇਹ ਅਜਮਾਇਆ ਹੋਇਆ ਹੈਗਾ, ਕਿਉਂਕਿ ਬਜ਼ੁਰਗ ਦੱਸਦੇ ਹੁੰਦੇ ਸੀਗੇ ਵੀ ਜਦੋਂ ਵੀ ਸੋਜ ਹੁੰਦੀ ਸੀ, ਜਿਹੜੇ ਮਤਲਬ ਕਈ ਵਾਰ ਐਵੇਂ ਹੁੰਦਾ ਵੀ ਆਪਾਂ ਇਹ ਚੀਜ਼ ਨਹੀਂ ਖਾਣੀ ਹੈਗੀ, ਤਾਂ ਆਪਾਂ ਇਹ ਲਗਾ ਸਕਦੇ ਹਾਂ।
ਹੂੰ
ਇਹਦੇ ਨਾਲ ਸੋਜ ਵੀ ਘੱਟ ਹੁੰਦੀ ਤੇ ਜਿਹੜੀ ਸੋਜ ਦੇ ਦੌਰਾਨ ਜਿਹੜੀ ਆਪਾਂ ਨੂੰ ਦਰਦ ਹੁੰਦਾ ਜੋੜਾਂ 'ਚ, ਉਹ ਵੀ ਬਹੁਤ ਹੀ ਜ਼ਿਆਦਾ ਫਰਕ ਮਹਿਸੂਸ ਹੁੰਦਾ ਜੀ, ਕਿਉਂਕਿ ਜਦੋਂ ਸੋਜ ਘੱਟ ਜਾਂਦੀ ਆ ਐਟੋਮੈਟਿਕ ਜਿਹੜਾ ਦਰਦ ਉਹ ਘੱਟ ਹੋ ਜਾਂਦਾ।
ਹੂੰ
ਜੇਕਰ ਕਈ ਵਾਰ ਸੋਜ ਨਹੀਂ ਹੈਗੀ, ਆਪਾਂ ਨੂੰ ਐਵੇਂ ਲੱਗਦਾ ਵੀ ਮੈਂ ਸੋਜ ਕਰਕੇ ਦੱਸ ਰਹੀ ਹਾਂ, ਜੇਕਰ ਉਂਝ ਵੀ ਦਰਦ ਆ ਤਾਂ ਵੀ ਆਪਾਂ ਇਹਨੂੰ ਮਤਲਬ ਜੇ ਬੰਨ੍ਹਦੇ ਹਾਂ ਮਤਲਬ ਲਗਾਤਾਰ ਕਈ ਦਿਨ, ਤਾਂ ਬਹੁਤ ਜ਼ਿਆਦਾ ਜਿਹੜਾ ਦਰਦ ਜਿਹੜਾ ਮਹਿਸੂਸ ਹੁੰਦਾ ਗਾ, ਉਹ ਤੋਂ ਆਪਾਂ ਨੂੰ ਰਾਹਤ ਮਿਲਦੀ ਹੈ ਜੀ।
ਹੂੰ, ਹਲਕੀ ਹਲਕੀ ਨਿੱਘ ਜੀ ਆ ਰਹੀ ਆ। ਤੇ ਦੇਖ ਦੋਸਤੋ, ਇਹ ਵਧੀਆ ਫਰਕ ਪੈਂਦਾ ਇਹਦੇ ਨਾਲ ਤੇ ਜਿਨ੍ਹਾਂ ਦੇ ਹੂੰ
ਹਾਂਜੀ, ਸੋ ਇਹ ਅਜਮਾਇਆ ਹੋਇਆ ਜੀ, ਬਹੁਤ ਫਰਕ ਮਿਲਦਾ ਤੇ ਅਜਮਾ ਕੇ ਤੁਸੀਂ ਦੇਖਿਓ, ਕਿਉਂਕਿ ਹੁਣ ਇਹ ਟਾਵੇਂ ਟੱਲੇ ਜਿਹੇ ਬੂਟੇ ਨੇ, ਕਿਉਂਕਿ ਥੋੜ੍ਹੇ ਜਿਹੇ ਮੁਰਝਾ ਜਾਂਦੇ ਠੰਡ ਦੇ ਦੌਰਾਨ, ਪਰ ਅਕਸਰ ਇਹ ਮਿਲ ਹੀ ਜਾਂਦੇ ਨੇ ਪੱਤੇ।
ਹੂੰ
ਤੇ ਸਭ ਤੋਂ ਸੌਖਾ ਢੰਗ ਹੈ ਜੀ, ਗਰਮ ਕਰਕੇ ਬੰਨੋ ਤੇ ਬਹੁਤ ਹੀ ਜ਼ਿਆਦਾ ਜਿਹੜੇ ਦਰਦ ਆ ਉਹਨਾਂ ਤੋਂ ਆਪਾਂ ਰਾਹਤ ਪਾ ਸਕਦੇ ਹਾਂ ਜੀ।
ਹਾਂਜੀ।
ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ, ਤਾਂ ਜੋ ਹਰੇਕ ਦਾ ਭਲਾ ਹੋ ਸਕੇ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।